ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਹੁੰਚ ਚੁੱਕੇ ਆ ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ ਪੈਂਦਾ, ਤਹਿਸੀਲ ਵੀ ਤਰਨਤਾਰਨ। ਤੇ ਆਜੋ ਫਿਰ ਗੱਲਬਾਤ ਕਰੀਏ ਬਾਈ ਜੀ ਉਹਨਾਂ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਸਭ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਵਧੀਆ ਠੀਕ ਠਾਕ ਜੀ? ਵਧੀਆ, ਕਿਰਪਾ ਜੀ, ਤੁਸੀਂ ਸੁਣਾਓ?
ਕਿਵੇਂ ਚੱਲ ਰਿਹਾ ਕੰਮ?
ਹੋਰ ਵਧੀਆ, ਕਿਰਪਾ ਮਾਲਕ ਦੀ। ਪਹਿਲਾਂ ਆਪਣੇ ਸਾਰੇ ਚੈਨਲ ਵੇਖਣ ਨੂੰ ਸਤਿ ਸ੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ।
ਹਾਂ, ਹੋਰ ਠੀਕ ਠਾਕ ਹੈ?
ਹੋਰ ਗਗਨ ਠੀਕ ਠਾਕ? ਠੀਕ ਆ ਮਾਲ?
ਵਧੀਆ ਵਧੀਆ। ਉਹ ਦਿਨ ਮਾਲ ਵੇਚ ਗਿਆ, ਮਾਲ ਤੇ ਉਹਦੇ 10 ਡੰਗਰ ਨਾਲ ਹੋਰ ਵੇਚ ਗਏ, ਐਵੇਂ ਕਵਾਂ ਕੀ।
ਚਲੋ ਚਲੋ, ਅੱਜ ਫਿਰ ਸਾਰਾ
ਹਾਂ, ਐਵੇਂ ਦੇ ਹੀ ਤੈਨੂੰ ਯਾਦ ਕਰੀਦਾ,
ਆ ਵੇਖ ਲੈ, ਆ ਬੰਦੇ ਜੱਫੀਆਂ ਕਿ ਨਹੀਂ ਹੈ?
ਹੈਂ, ਐਵੇਂ ਦੇ ਹੀ ਤੈਨੂੰ ਯਾਦ ਕਰੀਦਾ ਭਾ, ਜਿਹੜੀ ਗੱਲ ਆ।
ਨਾ ਨਾ, ਚਲੋ ਐ ਐ ਓ ਯਾਰ, ਐ ਐ ਐ ਨਾ ਨਾ ਨਾ, ਚਲੋ ਚਲੋ, ਬਿਮਾਰ ਸਿਰ ਤੇ ਸਭ ਚੱਲੀ ਜਾਂਦਾ ਕੰਮ, ਪਰ ਆਪਾਂ ਨੇ ਕਹਿੰਦੇ ਵਧੀਆ ਕੰਮ ਕਰੋ ਕਿ ਨਹੀਂ, ਸਾਫ ਸੁਥਰਾ ਕੰਮ ਕਰੋ।
ਨਹੀਂ, ਜਿੱਥੇ ਤੂੰ ਤੂੰ ਹੀ ਆ, ਸੰਦੀਪ ਸੰਦੀਪ ਹੀ ਆ, ਜਿਹੜੀ ਗੱਲ ਆ ਵਾਕਈ ਦੀ ਗੱਲ। ਹਾਂ, ਉਹ ਤੇ ਗੱਲ ਹੈਗੀ ਬਾਕੀ ਮਾਲ। ਹਾਂ ਹਾਂ, ਨਹੀਂ ਆਪ ਕੰਮ ਸਾਫ ਸੁਥਰਾ ਕਰੋ, ਵਧੀਆ ਮਾਲ ਲਿਆਓ, ਬਾਕੀ ਭਾਅ ਤੇ ਮਾਲ ਹੀ ਵਿਕਣਾ, ਜਿਹੜੀ ਗੱਲ ਆ।
ਬਸ ਜੀ ਬਸ ਬਸ, ਬਿਲਕੁਲ।
ਹਾਂ, ਭਾਅ ਆਪਣੇ ਬਿੱਲ ਅੱਜ ਵੀ ਸੰਦੀਪ ਸਾਹਿਬ ਜਾਇਜ਼ ਹੀ ਆ, ਉੜਦੀਆਂ ਵਾਲੇ ਹੀ ਮੁੱਲ ਆ।
ਚਲੋ ਜੈ ਜੀ ਆ, ਚੱਲਣ ਦੇ ਫਿਰ।
ਹਾਂ, ਅੱਜ ਪੰਜ ਨਗ ਪਾਉਣੇ, ਤਿੰਨ ਬੱਚਾ ਮਰੀਆਂ, ਦੋ ਤਾਜ਼ੀਆਂ।
ਬਸ ਠੀਕ ਆ, ਆ ਜਾ ਲੈ ਵੀ ਸ਼ੰਭੂ।
ਹਾਂ, ਆਹ ਵੱਡੀ ਮਹੀਂ ਤਾਜ਼ੀ ਸੂਈ ਸੰਦੀਪ ਸਿੰਘ।
ਕਿੱਦਣ ਸੂਈ ਹੈ ਇਹ?
ਇਹ ਸੰਦੀਪ ਸਿੰਘ ਤੀਜਾ ਦਿਨ ਹੋ ਗਿਆ, ਉਹ ਕਟਾ ਜੋ। ਹਾਂ, ਵੇ ਮਹੀਂ ਕਿੱਡੀ ਗੱਡੀ ਦਾ ਨਹੀਂ, ਕੱਲੀ ਗੱਡੀ 'ਚ ਜਾਣ ਵਾਲੀ ਆ।
ਹਾਂ, ਲੈ ਵੱਡੀ ਮੈਂ ਪੂਰੀ।
ਇਹਦੇ ਮਗਰ ਕਿਹੜਾ 12 ਕਿਲੋ ਬੋਲਾ ਹੀ ਹੋਊ ਸੰਦੀਪ ਸਿੰਘ, ਜਿਹੜਾ ਕੰਡਾ ਲਾਇਆ ਦੁੱਧ 16 ਕਿਲੋ ਦਿੰਦੀ ਹੂੰ।
ਅੱਛਾ, ਇਸ ਟਾਈਮ ਵਾਹ, ਦੁੱਧ ਵਾਲੀ ਮੈਂ, ਦੁੱਧ ਵਾਲੇ ਐਂਡ ਆ, ਕੱਟਾ ਕੱਟੀ ਨਹੀਂ, ਐਂਡ ਦੁੱਧ ਵਾਲੀ ਮੈਂ ਵਾ।
ਹਾਂ ਹਾਂ, ਕਟਾ ਮਗਰ। ਹਾਂ, ਦੁੱਧ ਵਾਲੀ ਮਹੀਂ ਆ, 16 17 ਕਿਲੋ ਮਹੀਂ ਕੰਡਾ ਲਾਵਾਂ ਦੁੱਧ ਦਿੰਦੀ ਆ।
ਨਾਲੇ ਨੀਲੀ ਦੀ ਆਂਦੀ ਮੱਝ।
ਹਾਂ ਹਾਂ, ਨੀਲੀ ਜਿਹਾ ਮਹੀਂ।
ਲੈ ਸ਼ੰਭੂ, ਨੇੜੇ ਥੱਲੇ ਖੜਾ ਬਹਿ ਕੇ ਵਿਖਾ ਦੇ।
ਹਾਂ, ਲਓ ਵੇ ਮਹੀਂ ਦਾ ਥਣ ਥਣ ਵਿਖਾ ਕੁੜੀ ਆ।
ਚੱਲ
ਮਹੀਂ ਇਹ ਨਾ ਕੋਈ ਆ ਕੇ ਛੋਟੀ, ਪੂਰੀ ਵੱਡੀ ਮਹੀਂ ਆ, ਸਿਫਤ ਵਾਲੀ ਮਹੀਂ ਜਿਹਨੂੰ ਆਂਦੇ, ਕੱਲੀ ਗੱਡੀ 'ਚ ਜਾਊਗੀ।
ਆ ਜਾਓ ਕਰੋ। ਨਹੀਂ, ਵੱਡੀ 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 ਮੈਂ ਬਸ ਠੀਕ ਆ ਫਿਰ।
ਹਾਂ, 17 ਕਿਲੋ ਬਜ਼ੁਰਗ ਉਹਨਾਂ ਦਾ ਆਂਦਾ ਕਿ ਮਹੀਂ ਦੁੱਧ ਚੋਇਆ ਵਾ ਅਸੀਂ 17 ਕਿਲੋ।
ਲੈ ਵੀ ਗਗਨ ਬਾ ਭਾ ਫਿਰ ਅੱਜ ਉਹੀ ਰੱਖਣੇ ਨਿੱਕੇ ਨਿੱਕੇ ਆਪਾਂ।
ਹਾਂ, ਭਾਰ ਸੰਦੀਪ ਸਿੰਘ ਡੇਢ ਦੀ ਮਹੀਂ ਵਿਕਦੀ ਊ, ਆਪਾਂ ਡੇਢ ਵੀ ਨਹੀਂ ਕੋਈ ਕਰਨਾ, ਨਾ 1.40 ਨਾ 35, ਹਾਂ ਤੇ ਨਾ ਮੁੱਲ 1.30 ਤੇ 1.25 ਦੀ ਮਹੀਂ ਜੈਸ ਨੂੰ ਦੇਣੀ ਆ, ਜੇ ਚੋਂ ਛੋੜ ਨਹੀਂ।
ਇੱਕ ਮਿੰਟ, ਹਾਂ ਜੈ ਜੀ ਬਸ। ਚਲੋ ਠੀਕ ਆ।
ਪਰ ਮਹੀਂ ਵੇ ਸੰਦੀਪ ਸਿੰਘ ਵਿਖਾ ਦੇ ਕਿੱਡੀ ਮਹੀਂ ਆ, 12 ਕਿਲੋ ਕੱਚਾ ਹੀ ਦੁੱਧ ਆ।
ਨਹੀਂ ਠੀਕ ਹੈ ਸ਼ੰਭੂ, ਇਹ ਨੇੜੇ ਕੋ ਖਾ ਦੇ ਕਰੇ ਐ ਦੇਖ ਥਾਨ ਥੁਣ ਵੇ। ਚਲੋ ਠੀਕ ਆ, ਚੱਲਣ ਦੇ ਕਰਾਂ ਦੇ।
ਹਾਂ,
ਤੇ ਆ ਵੀ ਸੂਈ ਆ,
ਇਹ ਵੀ ਝੋਟੀ ਸੂਈ ਸੰਦੀਪ ਸਿੰਘ, ਇਹਦੇ ਥੱਲੇ 9-10 ਕਿਲੋ ਬੋਲਾ, ਇਹਦੇ ਮਗਰ ਆਵੇ ਕੱਟੀ ਕੁੜੀ ਆਵੇ, ਥੱਬਾ ਹੀ ਪਾਈ ਫਿਰਦੀ ਆ ਇਹਦੇ। ਹਾਂ ਹਾਂ, ਆਹ ਕੱਟੀ ਜੋ ਮਗਰ ਆ, ਐਂਡ ਮੈਂ ਨਾ ਇੱਕ ਮਾਸਾ ਵੀ ਨਹੀਂ ਸੰਦੀਪ ਸਿੰਘ, ਚਵਾਈ ਚੂਈ ਬਹੁਤੀ ਖਰੀ ਲੱਗੀ ਝੋਟੀ ਨੂੰ।
9-10 ਕਿਲੋ ਬੋਲਾ, ਕੱਟੀ ਮਗਰ ਆ ਗਈ ਆ। ਮੈਂ ਨਾ ਇਹ ਵੀ ਐਂਡ ਪੀ ਆ, ਸਾਈਡ ਸੂਟ ਤਾਂ ਹੈ ਨਹੀਂ। ਠੀਕ ਆ,
ਹਾਂ, ਕਹਿਣ ਵਾਲੀ ਗੱਲ ਨਹੀਂ ਕੋਈ।
ਬਸ ਠੀਕ ਆ ਫਿਰ,
ਹਾਂ, ਥੱਲੇ ਉਹਨੇ ਪੰਡਾ ਹੀ ਪਾਈ ਫਿਰਦੀ ਆ, ਦੁੱਧ 13 14 ਕਿਲੋ ਝੋਟੀ ਭਰੂਗੀ।
ਆ ਜਾਓ।
ਹਾਂ,
ਲੈ ਸ਼ੰਭੂ, ਵਿਖਾ ਦੇ ਸ਼ੰਭੂ ਥੱਲੇ ਥਾਨ।
ਤੇ ਭਾਅ ਵੇਖੀ ਸੰਦੀਪ ਸਿੰਘ, ਬਿਲਕੁਲ ਜਾਇਜ਼ ਆ, 1.10 ਦੀ ਦੇ ਦਈਏ, 10,000 ਛੋੜ, 10 ਫੇਰ ਛੋੜ, 90,000 ਦੀ ਝੋਟੀ ਨੂੰ ਦੋ ਫੇਰ ਛੋੜ ਕਰੂੰਗਾ।
ਜੈ ਜੀ। ਲੱਖ। ਅੱਛਾ 90। ਲੈ ਬਈ 88,000 ਦੀ।
ਖੁਸ਼ ਆ?
ਮੈਂ ਨਾ ਖੋਜ ਪੂਰੇ ਐਂਡ ਹੀ
ਮੈਂ ਤੈਨੂੰ ਦੱਸਿਆ ਕਿ ਮੁੱਲ ਉੜਦੀਆਂ ਲਈ ਸੰਦੀਪ ਸਿੰਘ, ਪਰ ਹੱਕ ਝੋਟੀ ਦਾ 1.10 ਦਾ ਹੀ ਹੈ ਤੇ ਨਹੀਂ।
ਉੜਦੀਆਂ ਵਾਲੇ ਬਸ। ਨਹੀਂ ਠੀਕ ਆ, ਜੇ ਮੁੱਲ ਭਾਅ ਜਾਇਜ਼ ਤਾਂ ਹੀ ਮਾਲ ਵਿਕ ਜਾਂਦਾ ਤੁਹਾਡਾ।
ਹਾਂ, ਮੈਂ ਨਾ ਭਾਅ ਬਿਲਕੁਲ ਸੰਦੀਪ ਸਿੰਘ ਜਾਇਜ਼ ਉੜਦੀਆਂ ਲਈ।
ਚਲੋ ਤੇ ਆਹ
ਆ ਵੀ ਝੋਟੀ ਵੇਖ, ਇਹਦਾ ਬੱਚਾ ਨਹੀਂ ਹੈਗਾ, ਦੁੱਧ 10 ਕਿਲੋ, ਨਿੱਕਾ ਨਿੱਕਾ ਸਿੰਗ ਲੱਗਾ ਕੱਟੀ ਨੂੰ।
ਬਸ ਠੀਕ ਆ ਫਿਰ, ਚੱਲਣ ਦੋ।
ਹਾਂ, ਬਹੁਤ ਜ਼ਿਆਦਾ 10 ਕਿਲੋ ਦੁੱਧ ਹੋਊ।
ਲਓ ਵੀ 10 ਕਿਲੋ ਤੋਂ
ਹਾਂ, ਕੱਟੀ ਮਿਲਦੀ ਵੀ ਧਾਰ ਤੇ ਹੀ ਆ। ਹਾਂ,
ਚੱਲਣ ਦੇ ਕਰਾਂ ਦੇ ਇਹ ਵੀ।
ਚਵਾਈ ਵੇਲ ਬਹੁਤ ਜ਼ਿਆਦੀ ਖਰੀ ਲੱਗੀ ਸੰਦੀਪ ਸਿੰਘ ਕੱਟੀ ਨੂੰ।
ਠੀਕ ਆ ਫਿਰ।
ਤੈਨੂੰ ਦੱਸਾਂ, ਅੱਜ ਵੀ ਮੇਲਾ ਹੀ ਜੋ।
ਐਂਡ ਹੀ ਐਂਡ ਹੀ ਆ।
ਹਾਂ, ਅੱਜ ਵੀ ਮੇਲਾ ਹੀ ਲੱਗਾ ਜੋ। ਝੋਟੀ ਬਹੁਤ ਚੰਗੀ ਸੰਦੀਪ ਸਿੰਘ, ਪਹਿਲੇ ਸੂਆ ਸੂਈ ਅੱਗੇ।
ਆਜੋ ਕਰਨ।
ਹਾਂ।
ਬਸ ਠੀਕ ਆ। ਹਾਂਜੀ ਫਿਰ।
85 ਦੀ ਦੇ ਦਈਏ, 80 ਦੀ।
75 ਦੀ।
75,000 ਦੀ ਦੇਵਾਂਗੇ, ਛੋਟ ਛੱਪਾ ਵਿੱਚੋਂ ਕਰ ਦਾਂਗੇ ਖੁਸ਼ੀ ਨਾਲ।
ਚੱਲ ਕਰਦੀ ਕਰਦੀ, ਕੋਈ ਨਹੀਂ, ਚੱਲਣ ਦੇ ਕਰ।
ਹਾਂ, ਹਟ ਹਟ ਕਮਲੀ।
ਲੈ ਵੀ ਆਹਾ।
ਇਹਦਾ ਵੀ ਨਹੀਂ ਬੱਚਾ ਹੈਗਾ ਸੰਦੀਪ ਸਿੰਘ।
ਕਿੰਨੇ ਟਾਈਮ ਹੋ ਗਿਆ ਸੂਈ ਨੂੰ?
ਇਹ ਇੱਕ ਮਹੀਨੇ ਦੀ ਬਣੀ ਤੇ 10 ਕਿਲੋ ਦੁੱਧ ਦੀ, ਗਰੰਟੀ ਨਹੀਂ ਕੋਈ ਵੀ।
ਇੱਕ ਮਹੀਨੇ ਬਣੀ, 10 ਕਿਲੋ, ਗਰੰਟੀ ਕੋਈ ਨਹੀਂ।
ਹਾਂ ਹਾਂ, ਮਹੀਨੇ ਦੀ ਬਣੀ, ਪਰ ਮਹੀਂ ਵੇਖ ਕਿੱਡੀ ਆ।
ਲੈ ਵੀ ਸ਼ੰਭੂ, ਇਹ ਵੀ ਦਿਖਾ ਦੇ ਕਰਾਂ ਦੇ।
ਹਾਂ, ਮੁੱਲ ਵੇਖੀ, ਮੁੱਲ ਤੇ ਅੱਜ ਮੇਲਾ ਲਾ ਦਾਂਗੇ।
ਮੇਲੇ ਵਾਲਾ ਕੰਮ ਹੀ ਅੱਜ, ਵਾਕਈ ਗੱਲ ਸਹੀ ਹੈ ਬਈ।
ਹਾਂ,
ਬਸ ਠੀਕ ਹੈ ਫਿਰ, ਛੋਟੇ ਛੋਟੇ ਭਾ।
ਛੋਟੇ ਛੋਟੇ ਭਾਰ, ਵੱਡੀਆਂ ਮਈਆਂ, ਫੁੱਲ ਵੱਡੀ ਮਹੀਂ ਆ ਸੰਦੀਪ ਸਿੰਘ, ਵਿਖਾ ਦੇ। ਮਹੀਂ 100% ਗੱਭਣ ਨਿਕਲੂ, ਪਰ ਆਪਾਂ ਗਰੰਟੀ ਨਹੀਂ ਦੇਣੀ।
ਬਸ ਠੀਕ ਆ। ਨਹੀਂ, ਗਰੰਟੀ ਨਹੀਂ ਦੇਣੀ।
ਹਾਂ, ਤੇ 10 ਕਿਲੋ ਦੁੱਧ ਮਿਲਦੀ ਵੀ ਧਾਰ ਤੇ ਜੋ।
ਮੁੱਲ?
ਇਹ ਵੀ 75 ਦੀ ਦੇ ਦਈਏ।
ਚਲ 70 ਦੀ।
ਯਾਰ ਹਾਂ ਦੇ ਨਾ, 65,000 ਦੀ।
ਮੈਂ ਨਾ ਜਾਣ ਦੇ ਫਿਰ, ਐਂਡ ਹੀ ਹੋ ਗਿਆ।
ਹਾਂ, 65,000 ਦੀ ਦੇ ਦੇਣੀ ਆ।
ਚੱਲਣ ਦੇ ਫਿਰ, ਠੀਕ ਆ ਫਿਰ। ਤੇ ਆਹਾ
ਸੰਦੀਪ ਸਿੰਘ, ਇਹਦੇ ਥੱਲੇ ਵੀ 10 ਕਿਲੋ ਦੁੱਧ ਆ ਝੋਟੀ ਥੱਲੇ, ਬੱਚਾ ਹੈ ਨਹੀਂ, ਮਿਲਦੀ ਇਹ ਵੀ ਧਾਰ ਤੇ ਜੋ।
ਬੱਚਾ ਇਹਦੇ ਥੱਲੇ ਵੀ ਹੈ ਨਹੀਂ। ਲਓ ਜੀ, ਇਹ ਵੀ
ਐ ਮਈਆਂ ਕੋਈ ਵੀ ਨਾ ਟੀਕਾ ਲੈਣਗੀਆਂ, ਦਿਹਾੜੀ ਡੰਗ ਓਪਰੇ ਥਾਂ ਜਾ ਕੇ ਕਰ ਜਾਣ 20 ਬਣਾ, ਲੱਤ ਨਾ ਮੇਰੀ ਮਹੀਂ ਮਾਰੂਗੀ।
ਬਸ ਠੀਕ ਆ, ਠੀਕ ਆ।
ਚਵਾਈ ਇੱਕ ਨੰਬਰ ਹੋਊਗੀ। ਵੇ ਝੋਟੀ ਇਹ ਵੀ ਬਹੁਤ ਜ਼ਿਆਦੀ ਚੰਗੀ ਆ,
ਚੱਲਣ ਦੇ ਕਰਾਂ ਦੇ। ਠੀਕ ਆ ਫਿਰ।
ਬਹੁਤ ਜ਼ਿਆਦੀ ਖਰੀ ਆ ਝੋਟੀ। 9-10 ਕਿਲੋ ਦੁੱਧ ਖੁੱਲਾ ਝੋਟੀ ਥੱਲੇ ਸੰਦੀਪ ਸਿੰਘ।
9-10 ਖੁੱਲਾ ਹੀ ਦੁੱਧ ਹੈ।
ਹਾਂ,
ਚਲੋ ਠੀਕ ਆ।
75 ਦੀ ਦੇ ਦਈਏ ਵੀ।
ਇਹ ਵੀ 70 ਦੀ।
ਯਾਰ, ਇਹ ਵੀ 65 ਦੀ ਦੇ ਦੇਣੀ ਅੱਜ, 65 ਦੀ।
65 65 ਹਜ਼ਾਰ ਦੀਆਂ।
ਮੈਂ ਨਾ ਅੱਜ ਮੇਲਾ ਲੁੱਟਣੀ ਵਾਲਾ ਜੋ।
ਚੱਲਣ ਦੇ ਫਿਰ ਕਰਨ, 10 ਮਿੰਟ ਰੁਕ ਲੈਣਾ ਜੀ। ਤੇ ਆਹ ਪਰਲੀ?
ਇਹ ਸੰਦੀਪ ਸਿੰਘ ਵੇਖੀ ਇਹ ਤੋਕੜ ਗੱਭਣੀ ਆ, 6 ਮਹੀਨਿਆਂ ਦੀ ਮਹੀਂ ਗੱਭਣ ਜੋ, 5-6 ਕਿਲੋ ਦੁੱਧ ਜੋ।
ਅੱਛਾ, ਪੰਜ, ਇਹ ਡੇਰੀ ਨੂੰ ਲਈਆਂ ਨਾ।
ਇਹ ਡੇਅਰੀ ਚੋਂ ਆਈਆਂ ਸੰਦੀਪ ਸਿੰਘ। ਹਾਂ, 5 ਕਿਲੋ ਦੁੱਧ ਦੋਵੇਂ ਟਾਈਮ ਮਿਲਦੀ ਜੋ, ਤੇ ਚਵਾਈ ਚੂਈ ਇੱਕ ਨੰਬਰ।
6 ਮਹੀਨੇ ਗੱਭਣ, 5 ਕਿਲੋ ਦੁੱਧ। ਚੱਲਣ ਦੋ। ਲੈ ਵੀ ਇਹ ਵੀ ਵਿਖਾ ਸ਼ੰਭੂ ਕਰਾ ਦੇ।
ਹਾਂ, ਮੈਂ ਇਹਨਾਂ ਦੀ 4 ਦਿਨ ਧੁੱਪੇ ਬੱਝੀ ਸੰਦੀਪ ਸਿੰਘ, ਹੋ ਜਾਣੀ ਰੰਗ ਐ ਸੈੱਟ।
ਵਾਕੇ ਆਹ ਤਾਂ ਤੋਤੇ ਹੀ ਬੁਲਾ ਦੇ ਤੁਸੀਂ ਤਾਂ।
ਹਾਂ, ਅੱਜ ਮੈਂ ਨਾ ਵੇਖੀ ਕੀ ਬਣਦਾ ਤੇ।
ਬੰਨਾਂ ਕੀ ਬਸ ਗਈਆਂ।
ਹਾਂ,
ਇਹਦਾ ਮੁੱਲ?
60 ਦੀ ਦੇ ਦਈਏ।
50 ਦੀ।
50 ਚੋਂ ਵੀ ਦੋ ਛੱਡ ਦੇਣਾ, 48,000 ਦੀ ਦੇ ਦੇਣੀ ਆ, 6 ਮਹੀਨਿਆਂ ਦੀ ਗੱਭਣ।
48, ਚੱਲਣ ਦੇ। ਲੈ ਵੀ ਲਓ, 6 ਮਹੀਨੇ ਗੱਭਣ, 48,000, ਟਾਈਮ ਸਿਰ ਜਾਣ ਦੋ ਕਰਾਂ ਦੀ।
ਅੱਜ ਉਹ ਕੰਮ ਹੋ ਗਿਆ, ਸੇਲ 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 ਲੱਗੀ ਜੀਓ ਬਾਰੇ।
ਚਲੋ ਬਸ।
ਹਾਂ, ਬਸ ਇਹੋ 6 ਨਗ ਜੋ ਆ ਮਹੀਂ ਵਿਖਾ ਦੇ, ਆ ਫੜੀ ਬੰਨੀ ਇੱਧਰ ਵੇ ਸੰਦੀਪ ਸਿੰਘ, ਨਾੜਾਂ ਨੂੜਾਂ ਲੱਗੀਆਂ ਮਹੀਂ ਨੂੰ।
ਲਓ ਜੀ, ਆ ਸ਼ੰਭੂ ਇੱਕ ਚੈੱਕ ਕਰਾ ਸ਼ੰਭੂ ਨਾੜਾ ਆ ਵੇ, ਨਾੜਾ ਨੂੜਾ ਵਿਖਾ ਕਰਾਂ ਦੀ। ਨਹੀਂ ਠੀਕ ਆ।
ਕੁੜੀਆ ਚਵਾਈ ਚੂਈ ਬਸ ਸੰਦੀਪ ਸਿੰਘ ਬਹੁਤ ਜ਼ਿਆਦੀ ਖਰੀ ਲੱਗੀ ਇੱਧਰ, ਕੋਈ ਪਤਾ ਹੀ ਨਹੀਂ ਲੈ, ਪਤਾ ਹੀ ਨਹੀਂ ਕੋਈ ਕਰੇ ਮਹੀਂ ਨੂੰ ਇੱਧਰ ਆ।
ਆ ਆ ਆ ਨਹੀਂ ਨਹੀਂ, ਇਹ ਤੇ ਚੀਜ਼ਾਂ ਵਾ ਵੇਖਣ ਵਾਲੀਆਂ।
ਚੱਲਦੀ ਤੇ ਨਹੀਂ ਮੋਟਰ?
ਮੋਟਰ ਹੀ ਆ, ਮੋਟਰ ਹੀ ਆ।
ਹਾਂ, ਹਾਲ ਹਾਲ।
ਚੱਲ ਕੋਈ ਨੀ, ਰਹਿਣ ਦੇ, ਅੱਕ ਜੂਗੀ।
ਹਾਂ,
ਚਲੋ ਬਾਕੀ ਇੱਥੇ ਆ ਕੇ ਭਾਈ ਚੈੱਕ ਕਰੋ, ਚੁਆਈ ਕਰੋ।
ਆਪਦੀ ਇੱਥੇ ਚੋ ਕੇ ਤਸੱਲੀ ਕਰਕੇ ਜਿਹੜੀ ਗੱਭਣ ਨੂੰ ਚੈੱਕ ਕਰਾ ਲਓ, ਜਿਹੜੀ ਸੂਈ ਉਹਨੂੰ ਚੋ ਲਓ।
ਚਲੋ।
ਹਾਂਜੀ, ਨੰਬਰ ਆਪਣਾ 88721 73029, ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ। ਸਤਿ ਸ੍ਰੀ ਅਕਾਲ ਜੀ।